ਜਿਵੇਂ ਅਸੀਂ ਕਈ ਦਿਨਾਂ ਤੋਂ ਤੁਹਾਨੂੰ ਦੱਸ ਰਹੇ ਹਾਂ ਜਿਹੜੀਆਂ ਜਿਹੜੀਆਂ ਇਵੈਂਟਸ ਹੋ ਰਹੀਆਂ ਨੇ ਅਮਰੀਕਾ ਦੇ ਵਿੱਚ, ਤੇ ਉਸੇ ਸਿਲਸਿਲੇ ਵਿੱਚ ਜਿਹੜੇ ਸਾਊਥ ਬੈਂਡ ਦੇ ਵਿੱਚ Kabaddi Tournament ਹੋ ਰਿਹਾ, ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਸਪੋਰਟਸ ਕਲੱਬ ਜਿਹੜਾ ਹੈ ਸਾਊਥ ਬੈਂਡ ਦਾ, ਉਹਦੀ ਜਾਣਕਾਰੀ ਦੇਣ ਵਾਸਤੇ ਜਿਹੜਾ ਕਿ ਪਰਸੋਂ ਨੂੰ ਹੈਗਾ 22 ਜੂਨ ਨੂੰ, ਜਿਹੜਾ ਅਸੀਂ ਸਿੱਧਾ ਪ੍ਰਸਾਰਣ ਵੀ ਤੁਹਾਨੂੰ ਪੂਰੀ ਦੁਨੀਆ ਵਿੱਚ ਬੈਠੇ ਦਰਸ਼ਕਾਂ ਨੂੰ ਦਿਖਾਵਾਂਗੇ। ਤੇ ਉਹਦੇ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਕਲੱਬ ਤੋਂ ਪ੍ਰਧਾਨ Pal Singh Khalil ਸਾਹਿਬ ਤੇ ਨਾਲ ਉਹਨਾਂ ਦੇ ਸਾਥੀ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕੀ ਨੇ ਤਿਆਰੀਆਂ ਜਿਹੜਾ ਕਬੱਡੀ ਦਾ ਕੱਪ ਹੋ ਰਿਹਾ ਬਹੁਤ ਵੱਡਾ ਸਾਊਥ ਬੈਂਡ ਦੇ ਵਿੱਚ। ਜੀ ਜੀ Pal Singh Khalil ਸਾਹਿਬ ਤੇ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਪੰਜਾਬੀ ਸਾਰੇ ਮੇਰੇ ਸਰੋਤੇ ਜੋ ਵਾਚ ਕਰਦੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡਾ ਤੀਜਾ ਮੇਲਾ ਸ਼ੁਰੂ ਹੋਣ ਜਾ ਰਿਹਾ, ਜੋ ਸੈਚਰਡੇ 22 ਜੂਨ ਦਿਨ ਸ਼ਨੀਵਾਰ ਨੂੰ ਹੋਣ ਜਾ ਰਿਹਾ। ਸੰਤ ਬਾਬਾ ਪ੍ਰੇਮ ਸਿੰਘ ਮਰਾਲੇ ਵਾਲਿਆਂ ਦੀ 74ਵੀਂ ਬਰਸੀ ਨੂੰ ਸਮਰਪਿਤ ਇਹ ਮੇਲਾ ਕਰਵਾਇਆ ਜਾ ਰਿਹਾ, ਜਿਸ ਦੇ ਮੇਰੇ ਮੈਂਬਰ ਬੌਬੀ ਸਲੇਮਪੁਰ, ਵਿੱਕੀ ਉੱਚਾ ਪਿੰਡ, ਲੱਭਾ ਨੜੋਈ, ਕਾਲਾ ਬੈਂਸ, ਲੱਖਾ ਬੈਂਸ, ਲਾਡੀ ਕਾਲੇ ਵਾਲੇ, ਇਹ ਸਾਰੀ ਮੇਰੀ ਟੀਮ ਮੇਰੇ ਨਾਲ ਬੈਠੀ ਹੈ। ਇਹ ਅਸੀਂ ਅੱਜ ਗਰਾਊਂਡਾਂ ਦੇ ਵਿੱਚ ਜੋ ਟੈਂਟ ਲੱਗੇ ਨੇ, ਉਹ ਸਾਰਾ ਕੁਝ ਅੱਜ ਸ਼ੁਰੂ ਤਿਆਰੀ ਕਰ ਦਿੱਤੀ ਹੈ ਜੀ।
ਜੀ ਬਿਲਕੁਲ, ਤੁਸੀਂ ਗਰਾਊਂਡ ਦੇ ਵਿੱਚੋਂ ਤੇ ਪੌਲ ਭਾਜੀ ਇਹ ਤੀਜਾ ਤੁਸੀਂ ਕਬੱਡੀ ਕੱਪ ਕਰਾ ਰਹੇ ਹੋ ਔਰ ਅਸੀਂ ਗਏ ਹੋਏ ਹਾਂ ਇੱਕ ਵਾਰ ਉੱਥੇ ਦੇਖਿਆ ਹੋਇਆ ਤੇ ਬੜਾ ਵੱਖਰਾ ਨਜ਼ਾਰਾ ਹੁੰਦਾ ਹੈ ਸਾਊਥ ਬੈਂਡ ਦੇ ਵਿੱਚ। ਤੇ ਪਹਿਲਾ ਜਿਹੜਾ ਸੀਗਾ ਇਹਦਾ ਮਤਲਬ 2 ਸਾਲ ਪਹਿਲਾਂ ਹੀ ਸ਼ੁਰੂ ਹੋਇਆ, ਤੇ ਪਹਿਲਾਂ ਉਸ ਤੋਂ ਟੂਰਨਾਮੈਂਟ ਇੱਥੇ ਕੋਈ ਨਹੀਂ ਹੁੰਦੇ ਸੀਗੇ ਜਾਂ ਇਸ ਕਲੱਬ ਵੱਲੋਂ ਪਹਿਲਾਂ?
ਨਹੀਂ ਜੀ, ਸਾਊਥ ਬੈਂਡ ਸ਼ਹਿਰ ਦੇ ਸਾਡੇ ਲਾਗੇ ਏਰੀਏ 'ਚ ਨਹੀਂ ਹੁੰਦੇ, ਸ਼ਿਕਾਗੋ ਸਾਡੇ ਤੋਂ 2 ਘੰਟੇ ਦੀ ਡਰਾਈਵ ਤੇ ਹੁੰਦੇ ਸੀ। ਇਹ ਸਾਡਾ ਜਿਹੜਾ ਪਹਿਲਾ ਟੂਰਨਾਮੈਂਟ ਉਹ 2022 'ਚ, ਫਿਰ 23 'ਚ, 24 'ਚ ਤੀਜਾ ਟੂਰਨਾਮੈਂਟ ਹੋਣ ਜਾ ਰਿਹਾ ਜੀ।
ਵਾਹ ਜੀ ਵਾਹ। ਤੇ ਕਿੰਨੀ ਕੁ ਇੱਥੇ ਹੁੰਦੇ ਜੀ ਇਕੱਠ ਜਿਹੜਾ ਹੈਗਾ? ਮੈਂ ਕੈਮਰੇ ਤੇ ਭਾਜੀ ਜਿਹੜਾ ਫੋਨ ਹੱਥ 'ਚ ਫੜਿਆ ਵਾ ਤੇ ਉਂਗਲ ਆ ਰਹੀ ਤੁਹਾਡੀ ਮੂਹਰੇ ਫੋਨ ਦੇ। ਤੇ ਭਾਜੀ ਕਿੰਨੇ ਕੁ ਪਿਛਲੀ ਵਾਰ ਕਿੰਨਾ ਕੁ ਇਕੱਠ ਸੀਗਾ ਇੱਥੇ ਆਪਣੇ ਪੰਜਾਬੀਆਂ ਦਾ, ਦੇਖਣ ਵਾਲਿਆਂ ਦਾ?
ਭਾਜੀ ਬਹੁਤ ਤਗੜਾ ਇਕੱਠ ਸੀ, 2500 3000 ਬੰਦੇ ਦਾ ਇਕੱਠ ਸੀ ਔਰ ਬਹੁਤ ਮੇਲਾ ਭਰਿਆ ਹੋਇਆ ਸੀ ਔਰ ਸੰਗਤਾਂ ਨੇ ਬਹੁਤ ਇੰਜੋਏ ਕੀਤਾ ਜੀ।
ਤੇ ਐਤਕੀ ਤਾਂ ਫਿਰ ਸੰਭਾਵਨਾ ਹੈਗੀ ਜੀ ਪੂਰੀ ਕਿ ਉਸ ਤੋਂ ਵੀ ਜ਼ਿਆਦਾ ਇਕੱਠ ਹੋਊਗਾ।
ਹਾਂਜੀ ਭਾਜੀ, ਐਤਕੀ ਜਿੰਨਾ ਕੁ ਅਸੀਂ ਵਰਕ ਕੀਤਾ, ਜਿੰਨਾ ਕੁ ਦੁਨੀਆ ਦਾ ਉਹਨਾਂ ਨਾਲ ਮਿਲਾਪ ਕੀਤਾ, ਐਤਕੀ 4 ਤੋਂ 5000 ਬੰਦਾ ਹੋਣ ਦੀ ਸੰਭਾਵਨਾ ਹੈ ਜੀ।
ਵਾਹ ਜੀ ਵਾਹ। ਔਰ ਬੜਾ ਵਧੀਆ ਲੱਗਦਾ ਜੀ ਉੱਥੇ ਸਾਰੀਆਂ ਆਲੇ ਦੁਆਲੇ ਵਾਲੀਆਂ ਕਲੱਬਾਂ ਜਿਹੜੀਆਂ ਉਹ ਵੀ ਉੱਥੇ ਹਾਜ਼ਰ ਹੁੰਦੀਆਂ, ਸਾਰੇ ਇੱਕ ਦੂਜੇ ਕੋਲ ਜਾ ਕੇ ਕਰਦੇ ਹੋ ਪ੍ਰੋਗਰਾਮ ਬੜਾ ਵਧੀਆ। ਤੇ ਇਸ ਵਾਰ ਕਬੱਡੀ ਦੀਆਂ ਕਿੰਨੀਆਂ ਕੁ ਟੀਮਾਂ ਤੇ ਕਿੰਨੇ ਕੁ ਵਜੇ ਮੈਚ ਜਿਹੜੇ ਸ਼ੁਰੂ ਹੋਣ ਦੀ ਸੰਭਾਵਨਾ ਰੱਖਦੇ ਹੋ ਤੇ ਕਿੰਨੇ ਕੁ ਵਜੇ ਸਮਾਪਤੀ ਦਾ ਲੱਗਦਾ?
11 ਵਜੇ ਜੀ ਕਬੱਡੀ ਦਾ ਪਹਿਲਾ ਮੈਚ ਸ਼ੁਰੂ ਕੀਤਾ ਜਾਏਗਾ ਤੇ 4 ਟੀਮਾਂ ਨੇ ਜਿਹੜੇ ਕਿ ਧੁਰੰਧਰ ਪਲੇਅਰ, ਜੋ ਕਿ ਸੁਪਰਸਟਾਰ ਪਲੇਅਰ ਆ ਰਹੇ ਨੇ ਚਾਰਾਂ ਟੀਮਾਂ ਦੇ, ਤੇ ਸਾਢੇ 11 ਵਜੇ ਤੋਂ ਸ਼ੁਰੂ ਕਰਕੇ 5 ਵਜੇ ਤੱਕ ਕਬੱਡੀ ਦਾ ਪ੍ਰੋਗਰਾਮ ਕੀਤਾ ਜਾਏਗਾ। ਉਸ ਤੋਂ ਬਾਅਦ ਗੁਲਾਬ ਸਿੱਧੂ, ਸਤਿੰਦਰ ਲਵਲੀ ਦਾ ਅਖਾੜਾ, ਖੁੱਲ੍ਹਾ ਅਖਾੜਾ ਲੱਗੇਗਾ ਜੀ।
ਹਾਂਜੀ, ਬਿਲਕੁਲ ਬਿਲਕੁਲ, ਅਖਾੜਾ ਵੀ ਸਾਡੇ ਦਰਸ਼ਕ ਘਰਾਂ 'ਚ ਬੈਠੇ ਵੀ ਦੇਖਣਗੇ ਜ਼ਰੂਰ ਉਸ ਅਖਾੜੇ ਨੂੰ। ਤੇ ਇੱਥੇ ਤੁਹਾਡੇ ਕਲੱਬ ਦੇ ਮੈਂਬਰਾਂ ਦੀ ਗੱਲ ਕਰੀਏ, ਨਾਮ ਤੁਸੀਂ ਸੰਤ ਬਾਬਾ ਮੁਰਾਲੇ ਵਾਲੇ ਜਿਹੜੇ ਹੈਗੇ ਨੇ ਜੀ, ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਉਹਨਾਂ ਦੇ ਨਾਮ ਤੇ ਇਹ ਕਲੱਬ ਦਾ ਨਾਮ ਹੈਗਾ। ਤੇ ਬੜੇ ਇੱਕ ਸੰਤ ਉਹਨਾਂ ਦੇ ਨਾਮ ਅਸਲ ਮਾਇਨਿਆਂ ਦੇ ਵਿੱਚ ਜਿਹੜੇ ਸੰਤ ਹੁੰਦੇ ਜੀ, ਜਿਹੜੇ ਕਿ ਦੁਨੀਆ ਨੂੰ ਸੇਧ ਦਿੰਦੇ ਨੇ, ਐਜੂਕੇਸ਼ਨ ਦਾ ਬਹੁਤ ਵੱਡਾ ਨਾਅਰਾ ਉਹਨਾਂ ਨੇ ਲਾਇਆ, ਖੁਦ ਵੀ ਬਹੁਤ ਪੜ੍ਹੇ ਲਿਖੇ ਸੀਗੇ। ਸੋ ਉਹਨਾਂ ਦੇ ਵਿਚਾਰਾਂ ਨੂੰ ਦੁਨੀਆ ਤੱਕ ਪਹੁੰਚਾਉਣ ਦੀ ਬਹੁਤ ਲੋੜ ਆ, ਉਹਦਾ ਤੁਹਾਡੀ ਕਲੱਬ ਉਪਰਾਲਾ ਕਰ ਰਹੀ ਹੈ। ਇਹਦੇ ਵਾਸਤੇ ਕਲੱਬ ਜਿਹੜੀ ਉਹ ਵਧਾਈ ਦੀ ਪਾਤਰ ਹੈਗੀ ਹੈ ਜੀ। ਤੇ ਅਸੀਂ ਮੈਚਾਂ ਦੀ ਗੱਲ ਕਰੀਏ ਜੀ ਕਬੱਡੀ ਦੀਆਂ ਦੀ, ਤੇ ਹੋਰ ਇੱਥੇ ਆਪਣੇ ਆਲੇ ਦੁਆਲੇ ਜਿਹੜੇ ਟੋਟਲ ਆਬਾਦੀ ਆ ਸਾਊਥ ਬੈਂਡ ਕੱਲੇ ਦੀ ਗੱਲ ਕਰੀਏ ਤਾਂ ਕਿੰਨੀ ਕੁ ਪੰਜਾਬੀਆਂ ਦੀ?
ਪੰਜਾਬੀ ਜੀ 200 ਪਰਿਵਾਰ ਇਕੱਲੇ ਸਾਊਥ ਬੈਂਡ ਜਾਂ ਮਿਸ਼ਵਾਕਾ ਲਾਗੇ ਜੋ ਟਾਊਨ ਪੈਂਦੇ, 200 ਪਰਿਵਾਰ ਇੱਥੋਂ ਹੈ। ਬਾਕੀ ਸਾਡੇ ਇੰਡੀਆਨੈਪੋਲਿਸ, ਸ਼ਿਕਾਗੋ, ਮਿਸ਼ੀਗਨ, ਡਿਟਰੋਇਟ, ਸਿੰਸਨੈਟੀ ਕਾਫੀ ਸੰਗਤ ਗੈਦਰਿੰਗ ਹੋ ਜਾਂਦੀ, ਪੂਰਾ Midwest ਇਕੱਠਾ ਹੁੰਦਾ ਜੀ।
ਅੱਛਾ ਜੀ, ਵਾਹ ਵਾਹ, ਵਧੀਆ, ਚਲੋ ਬਹੁਤ ਵਧੀਆ ਏਰੀਆ ਹੈਗਾ ਸਾਰਾ ਉੱਧਰ, ਇੱਕ ਦੂਜੇ ਨੂੰ ਮਿਲਣ ਵਰਤਣ ਵਾਲੇ ਸਾਰੇ ਜਣੇ ਜਿਹੜੇ ਲੋਕ ਹੈਗੇ ਆ। ਤੇ ਕਬੱਡੀਆਂ ਦੀ ਗੱਲ ਕਰੀਏ ਜੀ, ਤੇ ਕਬੱਡੀ ਦੇ ਜਿਹੜੇ ਇੱਕ ਚੀਜ਼ ਕਹੀ ਜਾਂਦੀ ਹੈ, ਇਹ ਜਿਹੜੀ ਕਿ ਸ਼ਾਇਦ ਵਹਿਮ ਹੋਵੇ ਲੋਕਾਂ ਦਾ ਜਾਂ ਲੋਕੀ ਉਹ ਕਬੱਡੀ ਨੂੰ ਬਦਨਾਮ ਵਾਸਤੇ ਕਰਨ ਵਾਸਤੇ ਕਹਿ ਰਹੇ ਹੋਣ ਕਿ ਕੁਝ ਖਿਡਾਰੀ ਜੋ ਕੁਝ ਜਿਹੜਾ ਕੋਈ ਲੈ ਕੇ ਕੁਝ ਕੋਈ ਚੀਜ਼ ਜਿਹੜੀ ਖਾ ਕੇ ਖੇਡਦੇ ਨੇ, ਤੁਹਾਨੂੰ ਲੱਗਦਾ ਇਹੋ ਜਿਹਾ ਕੁਝ ਹੈ ਜਾਂ ਸਿਰਫ ਇਹ ਲੋਕੀ ਅਫਵਾਹਾਂ ਫੈਲਾਉਣ ਵਾਲੀ ਆ?
ਨਹੀਂ ਜੀ, ਮੈਂ ਅਸੀਂ 3 ਸਾਲ ਹੋ ਗਏ, ਪਹਿਲਾਂ ਵੀ ਕਬੱਡੀ ਨਾਲ ਜੁੜੇ ਹਾਂ। ਅਸੀਂ 2000 ਤੋਂ ਕਬੱਡੀ ਸ਼ਿਕਾਗੋ 'ਚ ਦੇਖਦੇ ਰਹੇ, ਪਹਿਲਾਂ ਨਿਊਯਾਰਕ ਵੀ ਦੇਖਦੇ ਰਹੇ ਹਾਂ। ਇਹੋ ਜਿਹੀ ਸਾਨੂੰ ਤਾਂ ਕੋਈ ਚੀਜ਼ ਲੱਭੀ ਨਹੀਂ ਜੀ। ਜਿੰਨੇ ਕੁ ਪਲੇਅਰ ਸਾਡੇ ਕੋਲ ਆਉਂਦੇ ਨੇ, ਬੜਾ ਸਾਫ਼ ਤੇ ਸੁਥਰਾ ਗੇਮ ਖੇਡਦੇ ਨੇ, ਉਹ ਕੋਈ ਇਹੋ ਜਿਹੀ ਨਸ਼ੇ ਵਾਲੀ ਗੱਲ ਨਹੀਂ, ਮੈਂ ਤਾਂ ਕਦੀ ਦੇਖਿਆ ਨਹੀਂ ਜੀ ਪਰਸਨਲੀ, ਨਾ ਹੀ ਆਪਾਂ ਨੂੰ ਪਤਾ ਜੀ।
ਹਾਂ ਬਿਲਕੁਲ ਜੀ ਬਿਲਕੁਲ, ਕਿਉਂਕਿ ਇਹ ਗੇਮ ਇੱਕ ਐਸੀ ਗੇਮ ਹੈ, ਇਹਦੇ 'ਚ ਵਾਕਈ ਖਿਡਾਰੀ ਦੇ ਸਰੀਰ ਤੋਂ ਪਤਾ ਲੱਗ ਜਾਂਦਾ ਵੀ ਕਿੰਨੀਆਂ ਮਿਹਨਤਾਂ ਕੀਤੀਆਂ ਕਬੱਡੀ ਦੀਆਂ।
ਹਾਂਜੀ ਹਾਂਜੀ।
ਤੇ ਜੇ ਕਬੱਡੀਆਂ ਦਾ ਰੁਝਾਨ ਜਿਹੜਾ ਹੁਣ ਇਸ ਟਾਈਮ ਪੌਲ ਭਾਜੀ ਪੂਰੀ ਦੁਨੀਆ ਦੇ ਵਿੱਚ ਪੂਰੇ ਜ਼ੋਰ ਫੜਿਆ ਹੋਇਆ, ਪੂਰੀ ਦੁਨੀਆ ਦੇ ਵਿੱਚ ਕਬੱਡੀਆਂ ਦਾ ਉਤਸ਼ਾਹ, ਆਸਟ੍ਰੇਲੀਆ ਨਿਊਜ਼ੀਲੈਂਡ ਦੀ ਵੀ ਗੱਲ ਕਰ ਲਈਏ ਤੇ ਇਉਂ ਲੱਗਦਾ ਨਹੀਂ ਕਿ ਕਈ ਵਾਰੀ ਜ਼ਰੂਰਤ ਤੋਂ ਜ਼ਿਆਦਾ ਹੋ ਰਹੀਆਂ ਜਾਂ ਬਿਲਕੁਲ ਸਹੀ ਆ ਵੀ ਇੰਨੇ ਇੰਨੇ ਫਾਸਲੇ ਤੇ ਕਬੱਡੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਲੋਕਾਂ ਨੂੰ, ਖੇਡ ਪ੍ਰੇਮੀਆਂ ਨੂੰ ਜ਼ਿਆਦਾ ਦੂਰ ਨਾ ਜਾਣਾ ਪਵੇ?
ਨਹੀਂ ਜੀ, ਮੇਰੇ ਹਿਸਾਬ ਨਾਲ ਤੇ ਬਿਲਕੁਲ ਜਾਇਜ਼, ਜਿੰਨੇ ਕੁ ਕਬੱਡੀਆਂ ਹੋ ਰਹੀਆਂ ਬਿਲਕੁਲ ਜਾਇਜ਼ ਹੋ ਰਹੀਆਂ। ਨਾਲੇ ਜਿਹੜੇ ਸਾਡੇ ਭਰਾ ਪੰਜਾਬ ਦੇ ਵਿੱਚ ਇੰਨੀਆਂ ਮਿਹਨਤਾਂ ਕਰਕੇ, ਇੰਨੀਆਂ ਜਿੰਮ ਕਰਕੇ, ਮਿਹਨਤਾਂ ਕਰਕੇ ਆਪਣੇ ਸਰੀਰ ਬਣਾਏ, ਕਬੱਡੀਆਂ ਖੇਡਦੇ, ਸਾਨੂੰ ਚਾਹੀਦਾ ਉਹਨਾਂ ਨੂੰ ਮੌਕਾ ਦੇਣਾ ਜੀ, ਟਾਈਮ ਦੇਣਾ, ਕਿਉਂਕਿ ਜਿਹੜੀ ਪੰਜਾਬੀ ਮਾਂ ਖੇਡ ਹੈ ਕਬੱਡੀ ਹੈ, ਇਹਨੂੰ ਪ੍ਰਫੁੱਲਤ ਕਰ ਸਕੀਏ। ਨਾਲ ਬੱਚਿਆਂ ਨੂੰ, ਯੂਥ ਨੂੰ ਵੀ ਸਾਡੇ ਕਲਚਰ ਦਾ ਪਤਾ ਲੱਗਦਾ ਜੀ। ਜਿਵੇਂ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ, ਸਾਡੇ ਨਾਲ ਬੱਚੇ ਵੀ ਇੱਥੇ, ਲੇਡੀਜ਼ ਵੀ ਸਾਰੇ ਇੱਥੇ ਆਉਂਦੇ ਨੇ ਤੇ ਬੜਾ ਇੰਜੋਏ ਕਰਦੇ ਨੇ ਜੀ ਇਸ ਚੀਜ਼ ਦਾ।
ਹਾਂਜੀ, ਜਿਵੇਂ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਜੀ, ਪਹਿਲੇ ਸਮਿਆਂ ਦੇ ਵਿੱਚ ਨਹੀਂ ਸੀ ਕਬੱਡੀਆਂ ਦੇ ਵਿੱਚ ਲੇਡੀਜ਼ ਜਾਂਦੀਆਂ, ਤਾਂ ਅੱਜ ਕੱਲ੍ਹ ਫੈਮਲੀਆਂ ਸਾਰੀਆਂ ਜਾਂਦੀਆਂ ਨੇ ਔਰ ਫੈਮਲੀਆਂ ਦੇ ਨਾਲ ਬੱਚੇ ਵੀ ਜਾਂਦੇ ਨੇ ਬੱਚੇ। ਤੇ ਸੋ ਬੈਠਣ ਵਾਸਤੇ ਪ੍ਰਬੰਧ, ਮੌਸਮ ਕਿਵੇਂ ਦਾ ਹੈਗਾ ਜੀ ਉੱਥੇ ਪਰਸੋਂ ਨੂੰ 22 ਜੂਨ ਨੂੰ ਤੁਹਾਡੇ ਤੇ ਬੈਠਣ ਵਾਸਤੇ ਬੱਚਿਆਂ ਦੇ ਜਾਂ ਫੈਮਲੀਜ਼ ਵਾਸਤੇ ਜਾਂ ਲੇਡੀਜ਼ ਵਾਸਤੇ ਕੀ ਪ੍ਰਬੰਧ ਹੈ?
ਲੇਡੀਜ਼ ਵਾਸਤੇ ਭਾਜੀ ਦੇਖੋ ਵੱਖਰੇ ਟੈਂਟ ਲਾਏ ਗਏ ਨੇ, ਉਹਨਾਂ ਦੇ ਬਾਥਰੂਮ ਵੀ ਅਲੱਗ ਕੀਤੇ ਗਏ ਨੇ। ਉਹਨਾਂ ਲਈ ਗੰਨੇ ਦਾ ਰਸ, ਜਲੇਬਾਂ, ਮਹਿੰਦੀ ਫ੍ਰੀ ਔਰ ਸਾਰਾ ਦਿਨ ਫੂਡ ਵੀ ਚੱਲੇਗਾ। ਗੋਲ ਗੱਪੇ ਵੀ ਲੇਡੀਜ਼ ਵਾਸਤੇ ਸਪੈਸ਼ਲ, ਸਾਡੀਆਂ ਭੈਣਾਂ ਗੋਲ ਗੱਪੇ ਦੇ ਸ਼ੌਕੀਨ ਹੁੰਦੇ ਨੇ, ਉਹ ਗੋਲ ਗੱਪੇ, ਸਾਰਾ ਖਾਣ ਦਾ ਫ੍ਰੀ ਫ੍ਰੀ ਖਾਣਾ ਜੀ ਸਾਰੇ ਮੇਲੇ ਨੂੰ ਦਿੱਤਾ ਜਾਏਗਾ। ਤੇ ਅਸੀਂ ਕਹਿੰਦੇ ਵੀ ਹੋਰ ਵੀ ਵੱਧ ਤੋਂ ਵੱਧ ਸਾਡੀਆਂ ਮਾਵਾਂ ਭੈਣਾਂ ਇਸ ਵਿੱਚ ਹਾਜ਼ਰ ਹੋਣ ਤੇ ਆਨੰਦ ਮਾਣਨ ਜੀ ਪੰਜਾਬੀ।
ਵੈਸੇ ਕਮਾਲ ਦੀ ਗੱਲ ਹੈ ਪੌਲ ਭਾਜੀ, ਬਈ ਆ ਫੂਡ, ਖਾਣਾ, ਗੋਲ ਗੱਪੇ ਤਾਂ ਫ੍ਰੀ ਹੁੰਦਾ ਹਰ ਮੇਲੇ ਦੇ ਵਿੱਚ। ਤੁਸੀਂ ਇਹ ਨਵੀਂ ਚੀਜ਼ ਜਿਹੜੀ ਮਹਿੰਦੀ ਵਾਲੀ ਕਰਤੀ ਨਾ, ਮਹਿੰਦੀ ਵੀ ਲੇਡੀਜ਼ ਬੀਬੀਆਂ ਫ੍ਰੀ ਲਵਾ ਸਕਦੀਆਂ ਉੱਥੇ, ਤਾਂ ਇਹ ਤਾਂ ਮੈਂ ਕਹਿੰਦਾ ਨਜ਼ਾਰਾ ਵੱਧ ਜਾਣਾ ਬੀਬੀਆਂ ਵਾਸਤੇ, ਤਾਂ ਉੱਥੇ ਖੂਬ ਇਕੱਠ ਹੋਣ ਦੀ ਸੰਭਾਵਨਾ ਹੈਗੀ ਹੈ। ਤੇ ਸੱਦਾ ਦਿਓ ਜੀ, ਸਾਡੇ ਜਿੰਨੇ ਵੀ ਉੱਥੇ ਜਾ ਸਕਦੇ ਨੇ ਜ਼ਰੂਰ ਪਹੁੰਚਣ ਇਹ ਇੱਥੋਂ Midwest ਤੋਂ, ਤੇ ਜਿੰਨੇ ਨਹੀਂ ਫਿਰ ਪਹੁੰਚ ਸਕਦੇ ਉਹ ਪੂਰੀ ਦੁਨੀਆ 'ਚ, ਆਸਟ੍ਰੇਲੀਆ, ਨਿਊਜ਼ੀਲੈਂਡ, ਹਰ ਜਗ੍ਹਾ ਘਰਾਂ ਵਿੱਚ ਬੈਠ ਕੇ ਇਸ ਮੈਚ ਦਾ ਆਨੰਦ ਮਾਣ ਸਕਦੇ ਆ।
ਹਾਂਜੀ ਭਾਜੀ, ਮੈਂ ਸਾਰੇ Midwest ਦੀਆਂ ਆਪਣੇ ਭੈਣਾਂ ਨੂੰ, ਆਪਣੀ ਛੋਟੀਆਂ ਭੈਣਾਂ, ਆਪਣੀਆਂ ਮਾਤਾਵਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਜੀ, ਸੰਤ ਬਾਬਾ ਪ੍ਰੇਮ ਸਿੰਘ ਮਰਾਲੇ ਵਾਲਿਆਂ ਦੀ ਯਾਦ 'ਤੇ ਜਿਹੜਾ ਮੇਲਾ ਕਰਾਇਆ ਜਾ ਰਿਹਾ, ਸਾਰੇ ਭੈਣ ਭਰਾ ਸਾਰੇ ਰਲ ਮਿਲ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਹਰ ਇੱਕ ਚੀਜ਼ ਦਾ ਇੱਥੇ ਸਹੂਲਤ ਹੈ, ਸਿਕਿਉਰਿਟੀ ਗਾਰਡ ਵੀ ਰੱਖੇ ਗਏ ਨੇ। ਬਹੁਤ ਬਹੁਤ ਸਾਫ਼ ਤੇ ਸੁਥਰਾ ਮੇਲਾ ਹੁੰਦਾ ਜੀ, ਤੀਜਾ ਮੇਲਾ। ਬਾਬਾ ਪ੍ਰੇਮ ਸਿੰਘ ਦੀ, ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਕਿਰਪਾ ਭਾਜੀ।
ਵਾਹ ਜੀ ਵਾਹ। ਮੈਂ ਚਾਹੁੰਦਾ ਬਾਕੀ ਵੀ ਸੱਜਣ ਮਿੱਤਰ ਨਾਲ ਜਿਹੜੇ ਬੈਠੇ ਨੇ ਜੀ, ਤੁਸੀਂ ਵੀ ਤੁਹਾਡੇ ਚੋਂ ਦੋ ਸ਼ਬਦ ਕਹਿਣਾ ਚਾਹੁੰਦੇ ਹੋ, ਤੇ ਘਰਾਂ ਵਿੱਚ ਬੈਠੇ ਦਰਸ਼ਕਾਂ ਨੂੰ ਖਾਸ ਤੌਰ ਤੇ ਸੱਦਾ ਪੱਤਰ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਦਿਓ। ਸਿਰਫ ਘਰਾਂ ਵਿੱਚ ਬੈਠੇ ਹੀ ਨਹੀਂ, ਤੁਰੇ ਫਿਰਦੇ ਵੀ ਜਿਹੜੇ ਲੋਕ ਹੈਗੇ ਨੇ, ਕੋਈ ਗੱਡੀਆਂ 'ਚ ਵੀ ਜਾ ਰਿਹਾ ਤੇ ਕੋਈ ਕਿਤੇ ਵੈਸੇ ਜਾ ਰਿਹਾ, ਹਰ ਜਗ੍ਹਾ ਫੋਨ ਤੇ ਵੀ ਦੇਖ ਸਕਦੇ ਆ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਲਾਈਵ ਹੋਏਗਾ। ਕਿਤੇ ਵੀ ਕਿਤੇ ਤੁਸੀਂ ਹੈਗੇ ਹੋ ਤਾਂ ਇਸ ਮੈਚ ਦਾ ਆਨੰਦ ਮਾਣ ਸਕਦੇ ਹੋ। ਮੈਂ ਚਾਹੁੰਦਾ ਤੁਹਾਡੇ ਚੋਂ ਹੋਰ ਵੀ ਕੋਈ ਦੋ ਸ਼ਬਦ ਕਹਿਣਾ ਚਾਹੁੰਦਾ, ਜ਼ਰੂਰ ਕਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀਆਂ ਸੰਗਤਾਂ ਨੂੰ, Midwest ਦੀ ਸੰਗਤਾਂ ਨੂੰ, ਜਿਵੇਂ ਕਿ ਪਾਲ ਭਾਜੀ ਨੇ ਕਿਹਾ ਜੀ, ਬੀਬੀਆਂ ਨੂੰ, ਬੱਚੇ, ਵੀਰ ਸਾਡੇ ਸਾਰੇ ਹੁੰਮ ਹੁਮਾ ਕੇ ਪਹੁੰਚਣ। ਜੋ ਕੁਛ ਇਹਨਾਂ ਨੇ ਦੱਸ ਦਿੱਤਾ ਜੀ, ਜੋ ਜੋ ਇੱਥੇ ਫੈਸਿਲਿਟੀਜ਼ ਅਵੇਲੇਬਲ ਹੋਈਆਂ ਨੇ ਤੇ ਜੋ ਆਪਣਾ ਆਨਲਾਈਨ ਅੱਜ ਕੱਲ੍ਹ ਜਿਹੜਾ ਵੀਰ ਨਹੀਂ ਸਾਡਾ ਭੈਣ ਭਰਾ ਪਹੁੰਚ ਸਕਦਾ ਇੱਥੇ, ਕੋਈ ਕੰਮ ਤੇ ਨੇ, ਜਾਬਾਂ ਤੇ ਨੇ, ਉਹ ਆਪਣਾ ਆਨਲਾਈਨ ਇਹਨੂੰ ਸਾਰਾ ਵੇਖ ਸਕਦੇ ਨੇ ਜੀ। ਲਾਈਵ ਚੱਲੇਗਾ ਸਾਰਾ ਇਹ JUS PUNJABI ਤੇ ਇਸ ਦਾ ਆਨੰਦ ਮਾਣੋ ਜੀ।
ਜਸ ਪੰਜਾਬੀ।
ਤੇ ਜੇ ਜਿਨ੍ਹਾਂ ਕੋਲ ਸਮਾਂ ਹੈ ਉਹ ਆਪਣਾ ਹੁੰਮ ਹੁਮਾ ਕੇ ਪਹੁੰਚੋ ਤੇ ਇੱਥੇ ਲਾਈਵ ਆਨੰਦ ਲਓ ਜੀ, ਇੱਥੇ ਬਹਿ ਕੇ ਦੇਖੋ ਸਾਹਮਣੇ।
ਵੈਸੇ ਕਬੱਡੀ ਹਾਂਜੀ, ਕਬੱਡੀ ਪੌਲ ਭਾਜੀ ਇੱਕ ਐਸੀ ਖੇਡ ਹੈ, ਜਿਹੜਾ ਬੰਦਾ ਖੇਡਦਾ ਉਹਦਾ ਨਜ਼ਾਰਾ ਤਾਂ ਹੁੰਦਾ ਹੀ ਹੁੰਦਾ ਵੱਖਰਾ, ਤੇ ਸਿਰਫ ਕਬੱਡੀ ਦੇ ਵਿੱਚ ਹੀ ਆ ਵੀ ਦੇਖਣ ਵਾਲਿਆਂ ਦਾ ਜ਼ੋਰ ਵੀ ਵੱਧ ਲੱਗਦਾ, ਨਾਲ ਦੇ ਨੂੰ ਪਾਸੇ ਸੁੱਟ ਦਿੰਦੇ ਨੇ, ਔਰ ਕਬੱਡੀ ਦੇ ਵਿੱਚ ਹੀ ਇਹ ਚੀਜ਼ਾਂ ਹੈਗੀਆਂ ਨੇ। ਅੱਛਾ, ਇੱਕ ਸਵਾਲ ਪੌਲ ਭਾਜੀ ਤੁਹਾਡੇ ਵਾਸਤੇ ਮੈਂ ਚਾਹੁੰਦਾ, ਵੈਸੇ ਹੁਣ ਇਹ ਚੀਜ਼ ਹੁਣ ਘੱਟ ਗਈ ਆ ਪਹਿਲਾਂ ਨਾਲੋਂ, ਮੈਂ ਚਾਹੁੰਦਾ ਜਸ ਪੰਜਾਬੀ ਵੱਲੋਂ ਅਸੀਂ ਚਾਹੁੰਦੇ ਇਹ ਚੀਜ਼ ਹੋਵੇ ਹੀ ਨਾ। ਕੁਝ ਇੱਕ ਸ਼ਹਿਰਾਂ ਦੇ ਵਿੱਚ, ਕੈਨੇਡਾ ਅਮਰੀਕਾ ਦੀ ਗੱਲ ਕਰ ਲਈਏ ਤਾਂ ਕੁਝ ਇੱਕ ਸ਼ਹਿਰਾਂ ਦੇ ਵਿੱਚ ਜਿੱਦ ਦੇ ਨਾਲ ਟੂਰਨਾਮੈਂਟ ਦੂਜਾ ਰੱਖਿਆ ਜਾਂਦਾ ਕੋਈ ਹਫ਼ਤੇ ਖੰਡ ਦੇ ਫਰਕ ਨਾਲ ਹੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਉਹ ਜੇ ਦੋਵੇਂ ਜਣੇ ਇੱਕ ਕਰਾਉਣ ਤੋਂ ਜ਼ਿਆਦਾ ਵਧੀਆ ਨਹੀਂ ਹੋ ਸਕਦਾ?
ਬਿਲਕੁਲ ਭਾਜੀ, ਜਿਵੇਂ ਇੱਕ ਇੱਕ ਸ਼ਹਿਰ 'ਚ ਦੋ ਦੋ ਟੂਰਨਾਮੈਂਟ ਜਾਂ ਤਿੰਨ ਤਿੰਨ ਟੂਰਨਾਮੈਂਟ ਹੋ ਰਹੇ, ਮੇਰੇ ਹਿਸਾਬ ਨਾਲ ਜੇ ਰਲ ਮਿਲ ਕੇ ਇੱਕ ਟੂਰਨਾਮੈਂਟ ਵੱਡੇ ਲੈਵਲ ਤੇ ਕੀਤਾ ਜਾਏਗਾ ਤਾਂ ਉਹ ਵਧੀਆ ਹੋਏਗਾ ਜੀ। ਬਾਕੀ ਉਹਨਾਂ ਭਰਾਵਾਂ ਦੀ ਆਪਣੀ ਸੋਚ ਹੈ ਜੀ।
ਤੇ ਕਬੱਡੀ ਦੇ ਵਿੱਚ ਤੁਹਾਡੇ ਹਿਸਾਬ ਦੇ ਨਾਲ ਕੋਈ ਹੋਰ ਚੀਜ਼ ਦਾ ਸੁਧਾਰ ਹੋਣਾ ਚਾਹੀਦਾ ਹੋਵੇ ਜਾਂ ਕੋਈ ਚੀਜ਼ ਐਡ ਹੋਣੀ ਚਾਹੀਦੀ ਹੋਵੇ, ਜਾਂ ਕਬੱਡੀ ਦੇ ਵਿੱਚ ਕੋਈ ਤੁਸੀਂ ਚਾਹੁੰਦੇ ਹੋ ਕਿ ਕੋਈ ਰੂਲ ਚੇਂਜ ਹੋਣਾ ਚਾਹੀਦਾ ਹੋਵੇ, ਉਹ ਲੱਗਦਾ ਹੋਵੇ ਤਾਂ ਉਹ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਮੈਂ ਤਾਂ ਇੱਕ ਚੀਜ਼ ਸੋਚਦਾ ਜੀ, ਜਿਹੜੇ ਸਾਡੇ ਯੂਥ ਇੱਥੇ ਐਜੂਕੇਸ਼ਨ ਕਰਦੇ ਉਹਨਾਂ ਨੂੰ ਵੀ ਸਾਨੂੰ ਸਨਮਾਨਿਤ ਕਰਨਾ ਚਾਹੀਦਾ। ਬੱਚਿਆਂ ਦੀਆਂ ਵੀ ਵਿੱਚ ਥੋੜ੍ਹੀ ਬਹੁਤੀਆਂ ਇਵੈਂਟਸ ਹੋਣੇ ਚਾਹੀਦੇ ਨੇ। ਤੇ ਬਾਕੀ ਕਬੱਡੀ ਤਾਂ ਭਾਜੀ ਕਬੱਡੀ ਵਾਲੇ ਜਾਣਦੇ ਨੇ, ਵਧੀਆ ਪਲੇਅਰ ਇੰਡੀਆ ਤੋਂ, ਰੈਫਰੀ ਨਾਲ ਉਹਨਾਂ ਦੇ ਕੋਚ ਸਾਰੇ ਆਉਂਦੇ ਨੇ। ਤੇ ਕਬੱਡੀ ਬਾਰੇ ਤਾਂ ਮੈਂ ਜ਼ਿਆਦਾ ਨਹੀਂ ਕਹਿੰਦਾ, ਪਰ ਯੂਥ ਬੱਚਿਆਂ ਨੂੰ ਆਪਾਂ ਨੂੰ ਜ਼ਰੂਰ ਨਾਲ ਲੈਣਾ ਚਾਹੀਦਾ ਜੀ।
ਬਿਲਕੁਲ ਜੀ, ਅਗਰ ਬੱਚੇ ਖੇਡਾਂ ਵੱਲ ਜੁੜਦੇ ਆ ਤਾਂ ਕੁਦਰਤੀ ਗੱਲ ਹੈ ਸੁਸਾਇਟੀ ਚੰਗੀ ਉਹਨਾਂ ਦੀ ਹੁੰਦੀ ਆ, ਤੇ ਜੇ ਮਾੜੀ ਸੁਸਾਇਟੀ 'ਚ ਪੈ ਜਾਂਦੇ ਤਾਂ ਆਪਾਂ ਦੇਖ ਰਹੇ ਬਹੁਤ ਸਾਰੇ ਬੱਚੇ ਵਿਗੜ ਜਾਂਦੇ ਨੇ ਤੇ ਹੋਰ ਪਾਸੇ ਤੁਰ ਪੈਂਦੇ ਨੇ। ਸਾਡੇ ਦਰਸ਼ਕ ਜਿਹੜੇ ਜੁੜੇ ਹੋਏ ਨੇ ਉਹਨਾਂ ਨੂੰ ਦੱਸ ਦੇਵਾਂ ਕਿ ਸਾਡੇ ਨਾਲ ਸਾਊਥ ਬੈਂਡ ਤੋਂ Pal Singh Khalil, ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਾ ਸਪੋਰਟਸ ਕਲੱਬ ਦੇ ਸਾਰੇ ਕੁਝ ਮੈਂਬਰ ਜੁੜੇ ਨੇ, ਉਹਨਾਂ ਨਾਲ ਗੱਲਬਾਤ ਚੱਲ ਰਹੀ ਆ। ਹਾਂਜੀ, ਕੀ ਯੂਥ ਨੂੰ ਹੋਰ ਕਿਵੇਂ ਯੂਥ ਨੂੰ ਅਸੀਂ ਕਬੱਡੀ ਵਾਲੇ ਪਾਸੇ ਲਿਆ ਸਕਦੇ ਹਾਂ? ਵੈਸੇ ਤਾਂ ਹੁਣ ਦੇਖਿਆ ਅਸੀਂ ਸਿਰਫ ਪੰਜਾਬੀ ਨਹੀਂ, ਆਪਾਂ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਕਹਿ ਦਿੰਦੇ ਹਾਂ, ਤੇ ਹੁਣ ਤੱਕ ਕਬੱਡੀ ਜਿਹੜੀ ਹੈ ਉਹ ਹਰ ਮੁਲਕ ਦੇ ਲੋਕਾਂ ਦੀ ਖੇਡ ਬਣ ਗਈ ਹੈ। ਹਰ ਇੱਕ ਜਿਹੜੇ ਹੋਰ ਕੰਟਰੀਆਂ ਦੇ ਲੋਕ ਨੇ, ਹੋਰ ਕਮਿਊਨਿਟੀ ਦੇ ਲੋਕ ਨੇ, ਉਹ ਵੀ ਕਬੱਡੀ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਤੇ ਸਾਊਥ ਬੈਂਡ ਜਿਹੜੀ ਸਪੋਰਟਸ ਕਲੱਬ ਕਬੱਡੀ ਕੱਪ ਹੋ ਰਿਹਾ, ਉਹਦੇ ਬਾਰੇ ਜਾਣਕਾਰੀ ਸਾਨੂੰ ਦਿੱਤੀ ਸੀ ਪੌਲ ਖਲੀਲ ਸਾਹਿਬ। ਔਰ ਇਹਨਾਂ ਦੀ ਗੱਲ ਕਰੀਏ, ਪੌਲ ਖਲੀਲ ਸਾਹਿਬ ਦੀ ਪਰਸਨਲੀ ਮੈਂ ਗੱਲ ਕਰਾਂ ਤਾਂ ਇਹ ਬੜੇ ਲੰਬੇ ਸਮੇਂ ਤੋਂ ਇਹ ਸੋਸ਼ਲ ਕੰਮਾਂ ਦੇ ਵਿੱਚ ਵੀ ਤੇ ਨਾਲ ਨਾਲ ਸਾਡੀ ਕਮਿਊਨਿਟੀ ਦਾ ਕੋਈ ਵੀ ਕੰਮ ਹੁੰਦਾ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਜਸ ਪੰਜਾਬੀ ਦੀ ਗੱਲ ਕਰੀਏ, ਜਸ ਪੰਜਾਬੀ ਦੀ ਕਿਤੇ ਸਪੋਰਟ ਦੀ ਲੋੜ ਹੈ ਤਾਂ ਇਹ ਵੀ ਉੱਥੋਂ ਸਾਡਾ Midwest ਜਿਹੜਾ ਸਾਰਾ ਉਹ ਨਾਲ ਖੜ੍ਹਦਾ। ਤਾਂ ਔਰ ਅਸੀਂ ਇਹ ਜਿਹੜੀ ਹੈ ਜਾਣਕਾਰੀ ਇੱਕ ਵਾਰ ਫਿਰ ਮੈਂ ਸਾਡੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ 22 ਜੂਨ ਜਿਹੜਾ ਜਾਣੀ ਕਿ ਪਰਸੋਂ, ਅੱਜ 20 ਜੂਨ ਦਾ ਪ੍ਰੋਗਰਾਮ ਤੁਹਾਡੇ ਰੂਬਰੂ ਹੋ ਰਿਹਾ ਤੇ ਪ੍ਰੋਗਰਾਮ ਰਿਕਾਰਡਡ ਹੈ, ਕਾਲਾਂ ਦਾ ਸਿਲਸਿਲਾ ਨਹੀਂ ਲਿਆ ਹੋਇਆ। ਤੇ 22 ਜੂਨ ਨੂੰ ਇੱਕ ਜਿੱਥੇ ਸਾਊਥ ਬੈਂਡ ਦਾ ਬਹੁਤ ਵੱਡਾ ਕਬੱਡੀ ਕੱਪ ਹੋ ਰਿਹਾ ਔਰ ਸਾਰੇ ਦਰਸ਼ਕ ਘਰਾਂ ਵਿੱਚ ਬੈਠੇ ਸਿੱਧਾ ਪ੍ਰਸਾਰਣ ਉਹਦਾ ਦੇਖਣਗੇ, ਉੱਥੇ ਹੀ ਅਸੀਂ ਇੱਕ 22 ਜੂਨ ਨੂੰ ਇੱਕ ਧਾਰਮਿਕ ਪ੍ਰੋਗਰਾਮ ਜਿਹੜਾ ਹੈਗਾ ਉਹ ਸੇਲਮ ਔਰੇਗਨ ਦੇ ਵਿੱਚ ਔਰੇਗਨ ਦੇ ਵਿੱਚ ਪ੍ਰੋਗਰਾਮ ਨਗਰ ਕੀਰਤਨ ਜਿਹੜਾ ਸਜਾਇਆ ਜਾ ਰਿਹਾ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ 19ਵਾਂ ਨਗਰ ਕੀਰਤਨ ਉੱਥੇ ਹੋਣਾ ਹੈ, ਤੇ ਉਹ ਅਸੀਂ ਉਹਦਾ ਵੀ ਸਿੱਧਾ ਪ੍ਰਸਾਰਣ ਅਸੀਂ ਤੁਹਾਨੂੰ ਦਿਖਾਵਾਂਗੇ। ਅੱਜ ਕੱਲ੍ਹ ਸਭ ਤੋਂ ਸੌਖਾ ਕੰਮ ਹੈਗਾ, ਜਿਹੜੇ ਸਾਡੇ ਬਜ਼ੁਰਗ ਨੇ ਉਹ ਘਰਾਂ ਵਿੱਚ ਬੈਠੇ ਦੇਖਦੇ ਨੇ, ਪਰ ਫੋਨਾਂ ਦੇ ਉੱਪਰ ਅਸੀਂ ਦੇਖਦੇ ਹੁੰਦੇ ਹਾਂ ਜਦੋਂ ਵੀ ਕੋਈ ਅਸੀਂ ਨਗਰ ਕੀਰਤਨ ਕਰਦੇ ਹਾਂ ਜਾਂ ਅਸੀਂ ਕੋਈ ਵੀ ਈਵੈਂਟ ਕਰਦੇ ਹਾਂ ਜਾਂ ਕਬੱਡੀਆਂ ਕਰਦੇ ਹਾਂ, ਤਾਂ ਉਹਦੇ 'ਚ ਜਿਹੜੇ ਹੈਗੇ ਨੇ ਬਹੁਤ ਸਾਰੇ ਸਾਡੇ ਨਾਲ ਜੁੜਦੇ ਨੇ, ਮਤਲਬ ਲਗਭਗ ਹਜ਼ਾਰਾਂ ਦੇ ਵਿੱਚ ਲੋਕ, 30 30, 32 32, 35 35 ਹਜ਼ਾਰ ਤੱਕ ਲੋਕ ਲਾਈਵ ਦੇ ਨਾਲ ਜੁੜਦੇ ਨੇ ਸੋਸ਼ਲ ਮੀਡੀਆ ਦੇ ਉੱਪਰ। ਇਹ ਇੱਕ ਬੜਾ ਵਧੀਆ ਸੋਸ਼ਲ ਮੀਡੀਆ ਦਾ ਪ੍ਰੋਗਰਾਮ ਹੈਗਾ। ਔਰ ਤੁਹਾਡੇ ਵੀ ਕੋਈ ਹੋਵੇ, ਕਿਤੇ ਵੀ ਕੋਈ ਗੱਲਬਾਤ ਹੋਵੇ, ਕੋਈ ਈਵੈਂਟ ਹੋਵੇ, ਕੋਈ ਮੇਲਾ ਹੋਵੇ ਜਾਂ ਇਉਂ ਕਹਿ ਲਈਏ ਕੋਈ ਪ੍ਰੋਗਰਾਮ ਹੈਗਾ, ਈਵਨ ਕਿ ਕੋਈ ਕਮਿਊਨਿਟੀ ਦੀ ਖਬਰਸਾਰ ਹੈ, ਕੋਈ ਵੀ ਕਮਿਊਨਿਟੀ ਦਾ ਪ੍ਰੋਗਰਾਮ ਹੈ, ਇਹ ਜ਼ਰੂਰੀ ਨਹੀਂ ਕਿ ਹਰ ਇੱਕ ਚੀਜ਼ ਦੇ ਪੈਸੇ ਲੱਗਦੇ ਆ। ਕਮਿਊਨਿਟੀ ਦੀ ਕੋਈ ਵੀ ਖਬਰਸਾਰ ਆ, ਅਸੀਂ ਉਹ ਬਿਨਾਂ ਕਿਸੇ ਪੈਸੇ ਦੇ, ਫ੍ਰੀ ਆਫ ਕਾਸਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਅਸੀਂ ਪੂਰੀ ਦੁਨੀਆ ਦੇ ਵਿੱਚ ਪਹੁੰਚਾਉਂਦੇ ਹਾਂ। ਤੇ ਬਾਕੀ ਵੀ ਜਿਵੇਂ ਅਸੀਂ ਮੇਲਿਆਂ ਦੀ ਗੱਲ ਕਰਦੇ ਹਾਂ ਜਾਂ ਖੇਡ ਮੇਲਿਆਂ ਦੀ ਗੱਲ ਕਰਦੇ ਹਾਂ ਜਾਂ ਧਾਰਮਿਕ ਸਮਾਗਮਾਂ ਦੀ ਗੱਲ ਕਰਦੇ ਹਾਂ, ਤਾਂ ਉੱਥੇ ਵੀ ਅਸੀਂ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਜੋ ਬਿਲਕੁਲ ਜਾਇਜ਼ ਖਰਚਾ ਹੈ, ਕਿਉਂਕਿ ਖਰਚੇ ਜਿਹੜੇ ਹੁੰਦੇ ਨੇ ਚੈਨਲਾਂ ਦੇ ਕਾਫੀ ਹੁੰਦੇ ਨੇ, ਵੀ ਉੱਥੇ ਵੀ ਜਿਹੜਾ ਕੋਈ ਬਿਲਕੁਲ ਜਾਇਜ਼ ਖਰਚਾ ਹੈ ਉਹ ਅਸੀਂ ਲੈ ਕੇ ਪ੍ਰੋਗਰਾਮ ਤੁਹਾਡੇ ਤੱਕ ਪੂਰੀ ਦੁਨੀਆ ਦੇ ਵਿੱਚ ਪਹੁੰਚਾਈਏ। ਇਹ 22 ਜੂਨ ਨੂੰ ਸਿੱਧਾ ਪ੍ਰਸਾਰਣ ਦੇਖਣਾ ਨਾ ਭੁੱਲਿਓ, ਸੇਲਮ ਗੁਰਦੁਆਰਾ ਸਾਹਿਬ ਤੋਂ, ਦਸ਼ਮੇਸ਼ ਦਰਬਾਰ ਤੋਂ, ਤੇ ਨਾਲ ਨਾਲ Southbend Kabaddi Cup ਹੈ, ਉਹ ਸਾਡੇ 4 ਚੈਨਲ ਡਿਸ਼ ਦੇ ਉੱਪਰ ਹੈਗੇ ਨੇ, ਸੋਸ਼ਲ ਮੀਡੀਆ ਦੇ ਪਲੇਟਫਾਰਮ ਹੈਗੇ ਨੇ, ਸਾਰਿਆਂ ਦੇ ਉੱਪਰ ਹੀ ਅਸੀਂ ਇਹ ਪ੍ਰੋਗਰਾਮ ਜਿਹੜੇ ਤੁਹਾਨੂੰ ਦਿਖਾਵਾਂਗੇ। ਉਮੀਦ ਕਰਦਾ ਪ੍ਰੋਗਰਾਮ ਤੁਹਾਨੂੰ ਅੱਜ ਦਾ ਠੀਕ ਲੱਗਿਆ ਹੋਊਗਾ ਤੇ ਕੱਲ੍ਹ ਨੂੰ ਰਾਤ ਨੂੰ ਮੁਲਾਕਾਤ ਹੋਏਗੀ ਮੇਰੀ, ਸਾਡੀ ਜਿਹੜੀ ਕੈਲੀਫੋਰਨੀਆ ਟੀਮ ਹੈ ਉਹਨਾਂ ਦੀ ਮੁਲਾਕਾਤ ਹੋਏਗੀ, ਉਹ ਅਸੀਂ ਦਰਸ਼ਨ ਮੇਲੇ ਕਰਾਂਗੇ ਸੇਲਮ ਦੇ ਵਿੱਚ, ਔਰੇਗਨ, ਤੇ ਸਾਡੀ ਨਿਊਯਾਰਕ ਦੀ ਟੀਮ ਜਿਹੜੀ ਆ ਉਹ ਸਾਰੀ ਪਹੁੰਚੀ ਹੋਏਗੀ ਸਾਊਥ ਬੈਂਡ। ਸੋ ਹੁਣ ਮੈਨੂੰ ਆਗਿਆ ਦਿਓ ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ। ਜੀਵੇ ਪੰਜਾਬ, ਜੀਵੇ ਪੰਜਾਬੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।